ਸੋ ਬਈ ਆਪਾਂ ਗਏ ਤੇ ਪਟਿਆਲੇ, ਰਸਤੇ ਦੇ ਵਿੱਚ ਆਪਣਾ ਸਬੱਬ ਬਣਿਆ ਗੁਰਦੁਆਰਾ ਪਰਮੇਸ਼ਰ ਦਵਾਰ, ਜੋ ਕਿ Dhadrianwale ਬਾਬਾ ਜੀ ਦਾ ਹੈ। ਉੱਥੇ ਆਪਾਂ ਉੱਥੇ ਪਹੁੰਚ ਕੇ ਰਸਤੇ 'ਚ ਰੁਕ ਕੇ ਉੱਥੇ ਮੱਥਾ ਟੇਕਿਆ ਅਤੇ ਉੱਥੇ ਸੇਵਾ ਵੀ ਕੀਤੀ। ਸੋ ਆਪਾਂ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ ਉੱਥੇ ਗੁਰਦੁਆਰਾ ਸਾਹਿਬ ਦੇ, ਆਓ ਵੀਡੀਓ ਦੇ ਨਾਲ ਬਣੇ ਰਹੋ। ਸਭ ਤੋਂ ਪਹਿਲਾਂ ਆਪਾਂ ਨੇ ਇੱਥੇ ਜੁੱਤੀਆਂ ਉਤਾਰ ਕੇ ਆਪਣਾ ਅੰਦਰ ਮੱਥਾ ਟੇਕਿਆ। ਮੱਥਾ ਟੇਕ ਕੇ ਦਸ ਮਿੰਟ ਉੱਥੇ ਬੈਠ ਕੇ ਗੁਰੂ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰੀ। ਹਾਜ਼ਰੀ ਭਰਨ ਤੋਂ ਬਾਅਦ ਆਪਾਂ ਉੱਥੇ ਦੇਖਿਆ ਗੁਰਦੁਆਰਾ ਸਾਹਿਬ ਆ ਜਿਹੜਾ ਬਹੁਤ ਸੋਹਣਾ ਬਣਿਆ ਹੋਇਆ, ਬਹੁਤ ਹੀ ਵਧੀਆ ਅਤੇ ਮਨ ਨੂੰ ਸਕੂਨ ਮਿਲਦਾ ਉੱਥੇ ਬੈਠ ਕੇ। ਅਤੇ ਅੱਗੇ ਆਪਾਂ ਪਹੁੰਚੇ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਦੇ ਵਿੱਚ। ਆਹ ਤੁਹਾਨੂੰ ਕਰਾਉਣੇ ਆ ਦਰਸ਼ਨ, ਤੁਸੀਂ ਦੇਖੋ ਕਿੰਨਾ ਸੋਹਣਾ ਮਨਮੋਹਕ ਦ੍ਰਿਸ਼ ਹੈ ਗੁਰਦੁਆਰਾ ਸਾਹਿਬ ਦਾ, ਹੈ ਨਾ। ਅਤੇ ਉੱਥੇ ਆਪਾਂ ਹੁਣ ਜਾ ਰਹੇ ਹਾਂ ਲੰਗਰ ਛਕਣ। ਤੁਸੀਂ ਦੇਖੋ ਵੀ ਹੈ ਨਾ, ਆਹ ਫੁਹਾਰਾ ਲੱਗਿਆ ਹੋਇਆ ਸੰਗਤ ਵਾਸਤੇ। ਸੰਗਤ ਜਿਹੜੀ ਇੱਥੇ ਆਉਂਦੀ ਹੈ ਦੂਰੋਂ ਦੂਰੋਂ, ਆਪਦੇ ਮਨ ਦੇ ਨਾਲ ਵਧੀਆ ਉਹ ਕਰਦੇ ਨੇ, ਸੇਵਾ ਕਰਦੇ ਨੇ। ਤੁਸੀਂ ਦੇਖੋ ਹੈ ਨਾ। ਅਤੇ ਆਹ ਜਿਹੜਾ ਦ੍ਰਿਸ਼ ਆ ਗਿਆ ਇੱਥੇ, ਆਹ ਬਾਥਰੂਮ ਵੀ ਬਹੁਤ ਸੋਹਣੇ ਬਣੇ ਹੋਏ ਨੇ। ਆਹ ਆਪਣਾ ਫੁਹਾਰਾ ਬਣਿਆ ਹੋਇਆ, ਜੇਕਰ ਕਿਸੇ ਨੇ ਫੋਟੋਆਂ ਕਰਾਉਣੀਆਂ ਨੇ। ਅਤੇ ਇਹ ਚੀਜ਼ਾਂ ਦੇਖ ਕੇ ਯਾਰ ਮਨ ਨੂੰ ਸਕੂਨ ਬਹੁਤ ਮਿਲਦਾ ਹੈ ਨਾ, ਕਿਉਂਕਿ ਗੁਰਦੁਆਰਾ ਸਾਹਿਬ ਇੱਕ ਚੀਜ਼ ਹੀ ਐਸੀ ਹੈ ਵੀ ਜਿੱਥੇ ਬੰਦਾ ਪਹੁੰਚ ਜੇ ਉੱਥੇ ਸੇਵਾ ਕਰਨ ਨੂੰ ਮੱਲੋ ਮੱਲੀ ਦਿਲ ਕਰਦਾ ਅਤੇ ਸਾਰੀ ਦੁੱਖ ਦਰਦ ਟੈਨਸ਼ਨਾਂ ਦੂਰ ਹੋ ਜਾਂਦੀਆਂ। ਉਹ ਲੰਗਰ ਹਾਲ ਆ ਗਿਆ। ਸੋ ਉੱਧਰ ਹੀ ਬਾਬਾ ਜੀ ਦਾ ਲੰਗਰ ਹਾਲ ਦੇ ਬੈਕ ਸਾਈਡ ਬਾਬਾ ਜੀ ਦੀ ਰਿਹਾਇਸ਼ ਆ ਗਈ। ਸੋ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ। ਆ ਇੱਕ ਬਾਬਾ ਬਿਠਾ ਰੱਖਿਆ ਕੁਰਸੀ 'ਤੇ, ਦੇਖੋ ਇਹ ਰਾਖੀ ਵਾਸਤੇ ਬੈਠੇ ਆ ਉਰੇ।